ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੀ ਨਵੀਂ ਵੀਡੀਓ ਵਿੱਚ। ਮੈਂ ਉਮੀਦ ਕਰਦਾ ਹਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾਗਾ। ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਹਿਲਾਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਕਰ ਲਿਆ? ਚਲੋ ਅੱਜ ਦੀ ਕਹਾਣੀ ਮੈਂ ਸੁਣਾਉਣਾ ਤੁਹਾਨੂੰ। ਅੱਜ ਦੀ ਕਹਾਣੀ ਹੈਗੀ ਹੈ ਆਪਣੀ ਜਲੰਧਰ ਸ਼ਹਿਰ ਦੀ। ਜਲੰਧਰ ਸ਼ਹਿਰ 'ਚ ਇੱਕ ਬਿਰਕ ਕਲੋਨੀ ਪੈਂਦੀ ਹੈਗੀ। ਉੱਥੋਂ ਦਾ ਸਿੰਧੀ ਸਿੰਘ ਜਿਹੜਾ ਨਗਰ ਨਿਗਮ ਵਿਭਾਗ 'ਚ ਕੰਮ ਕਰਦਾ ਸੀਗਾ ਤੇ ਉਹਦੀ ਧਰਮ ਪਤਨੀ ਦਾ ਨਾਮ ਸੀਗਾ ਬਿੰਦਰ ਕੌਰ ਤੇ ਉਹਨਾਂ ਦੇ ਤਿੰਨ ਕੁੜੀਆਂ ਸੀਗੀਆਂ, ਰਣਜੀਤ ਕੌਰ, ਸਰਬਜੀਤ ਕੌਰ ਤੇ ਪਰਮਜੀਤ ਕੌਰ ਉਰਫ ਪੰਮੀ। ਸਿੰਧੀ ਸਿੰਘ ਨੇ ਆਪਦੀ ਹੈਸੀਅਤ ਦੇ ਹਿਸਾਬ ਤੇ ਤਿੰਨਾਂ ਲੜਕੀਆਂ ਦਾ ਚੰਗੇ ਪਰਿਵਾਰਾਂ 'ਚ ਵਿਆਹ ਕਰਤਾ ਤੇ ਜਿਹੜੀ ਸਾਰਿਆਂ ਨਾਲੋਂ ਛੋਟੀ ਸੀਗੀ ਪਰਮਜੀਤ ਕੌਰ ਉਰਫ ਪੰਮੀ, ਉਹਦਾ ਵਿਆਹ ਹੋਇਆ ਸੀਗਾ ਦੋ ਹਜ਼ਾਰ ਛੇ ਵਿੱਚ ਬਟਾਲੇ ਦੇ ਰਹਿਣ ਵਾਲੇ ਦਰਸ਼ਨ ਸਿੰਘ ਨਾਲ। ਚਲੋ ਵਧੀਆ ਰਹਿਣ ਲੱਗ ਗਏ ਵਿਆਹ ਤੋਂ ਬਾਅਦ ਵੀ, ਤੇ ਹੁਣ ਦੋ ਸਾਲਾਂ ਬਾਅਦ ਵਿਆਹ ਦੇ ਉਹਨਾਂ 'ਚ ਆਪਸ 'ਚ ਲੜਾਈ ਝਗੜੇ ਸ਼ੁਰੂ ਹੋ ਗਏ। ਦਰਸ਼ਨ ਸਿੰਘ ਤੇ ਪਰਮਜੀਤ ਕੌਰ ਉਰਫ ਪੰਮੀ ਦੋਨਾਂ ਦੇ ਲੜਾਈ ਝਗੜੇ ਇੰਨੇ ਵੱਧ ਗਏ, ਦੋਨਾਂ ਦੇ ਪਰਿਵਾਰਾਂ ਨੂੰ ਫੈਸਲੇ ਲੈਣੇ ਪਏ ਤੇ ਪੰਚਾਇਤਾਂ ਕਰਨੀਆਂ ਪਈਆਂ। ਇਹ ਦੋਨੇ ਪਰਿਵਾਰ ਸਮਝਾਉਂਦੇ ਸੀਗੇ ਵੀ ਤੁਸੀਂ ਲੜਾਈ ਝਗੜਾ ਛੱਡ ਦਿਓ, ਇਸ ਲੜਾਈ ਝਗੜੇ ਦਾ ਅੰਤ ਜਿਹੜਾ ਮਾੜਾ ਹੁੰਦਾ ਗਾ, ਵੀ ਨਾ ਇਹ ਮੁੰਡੇ ਵਾਲਿਆਂ ਦੇ ਪਰਿਵਾਰਾਂ ਲਈ ਸਹੀ ਹੈਗਾ, ਨਾ ਕੁੜੀ ਵਾਲੇ ਦੇ ਪਰਿਵਾਰ ਲਈ ਸਹੀ ਹੈਗਾ। ਪਰ ਜਿਹੜੀ ਨਾ ਪਰਮਜੀਤ ਪੰਮੀ ਸੁਧਰਨ ਵਾਲੀ ਸੀਗੀ ਤੇ ਨਾ ਦਰਸ਼ਨ ਸਿੰਘ ਸੁਧਰਨ ਵਾਲਾ ਸੀਗਾ। ਤੇ ਪਰਮਜੀਤ ਪੰਮੀ ਨਾ ਇੱਕ ਬਾਬਾ ਸੀਗਾ ਉੱਥੇ, ਬਾਬੇ ਕੋਲ ਜਾਂਦੀ ਹੈਗੀ, ਜਿਸ ਬਾਬੇ ਦਾ ਨਾਮ ਸੀਗਾ ਬਾਬਾ ਦੀਪਾ ਸਿੰਘ। ਬਾਬਾ ਦੀਪਾ ਸਿੰਘ ਸੋਹਣੀਆਂ ਮਤਲਬ ਵੀ ਔਰਤਾਂ ਨੂੰ ਦੇਖ ਕੇ ਲਾਲਚ 'ਚ ਆ ਜਾਂਦਾ ਸੀਗਾ ਤੇ ਉਸੇ ਤਰ੍ਹਾਂ ਪਰਮਜੀਤ ਕੌਰ ਪੰਮੀ ਸੋਹਣੀ ਸੀਗੀ, ਦੇਖਣ 'ਚ ਖੂਬਸੂਰਤ ਸੀਗੀ, ਤਾਂ ਬਾਬੇ ਦੀਪੇ ਦੀ ਜਿਹੜੀ ਨਜ਼ਰ ਆ ਉਹ ਮਤਲਬ ਵੀ ਚੇਂਜ ਹੋ ਗਈ ਤੇ ਉਹਨੇ ਆਪਦੀਆਂ ਗੱਲਾਂ 'ਚ ਲਾ ਲਿਆ ਪਰਮਜੀਤ ਕੌਰ ਪੰਮੀ ਨੂੰ। ਤੇ ਉਹ ਪਰਮਜੀਤ ਕੌਰ ਪੰਮੀ ਵੀ ਬਾਬੇ ਦੀਆਂ ਗੱਲਾਂ 'ਚ ਲੱਗ ਗਈ ਤੇ ਉਹਦੇ ਨਾਲ ਸੰਬੰਧ ਬਣਾ ਲਏ। ਤੇ ਹੁਣ ਸੰਬੰਧ ਬਣਾਉਣ ਤੋਂ ਬਾਅਦ ਡੇਢ ਸਾਲ ਬਾਅਦ ਉਹਨਾਂ ਦੇ ਘਰ ਇੱਕ ਬੱਚਾ ਜਨਮ ਲੈਂਦਾ ਗਾ, ਜਿਹਦਾ ਨਾਮ ਉਹ ਰੱਖਦੇ ਹੈਗੇ ਸ਼ਿਵਮ ਸਿੰਘ। ਤੇ ਹੁਣ ਮੁੰਡੇ ਵਾਲਿਆਂ ਦੇ ਪਰਿਵਾਰ ਨੂੰ ਵੀ ਇਹ ਸੀਗਾ ਵੀ ਹੁਣ ਬੱਚਾ ਹੋ ਗਿਆ, ਹੁਣ ਇਹਨਾਂ 'ਚ ਲੜਾਈ ਝਗੜੇ ਹੋਣੇ ਬੰਦ ਹੋ ਜਾਣਗੇ। ਤੇ ਕੁੜੀ ਵਾਲੇ ਦੇ ਪਰਿਵਾਰ ਨੂੰ ਵੀ ਇਹੀ ਸੇਮ ਗੱਲ ਲੱਗਦੀ ਆ ਵੀ ਹੁਣ ਤਾਂ ਜਵਾਕ ਹੋ ਗਿਆ, ਹੁਣ ਲੜਾਈ ਝਗੜੇ ਇਹ ਛੱਡ ਦੇਣਗੇ। ਪਰ ਨਹੀਂ, ਜਿਹੜੀ ਹੁਣ ਪਰਮਜੀਤ ਕੌਰ ਪੰਮੀ ਸੀਗੀ ਉਹ ਤਾਂ ਹੁਣ ਬਾਬੇ ਦੇ ਪਿਆਰ 'ਚ ਦੀਵਾਨੀ ਹੋ ਗਈ, ਉਹਨੂੰ ਬਾਬੇ ਦਾ ਚਸਕਾ ਲੱਗ ਗਿਆ ਸੀਗਾ। ਤਾਂ ਉਹ ਹੁਣ ਜਿਹੜਾ ਪੂਰਾ ਮਤਲਬ ਇੱਕੋ ਜਵਾਬ ਦੇ ਦਿੰਦੀ ਦਰਸ਼ਨ ਸਿੰਘ ਨੂੰ ਵੀ ਮੈਂ ਤੇਰੇ ਨਾਲ ਹੁਣ ਨਹੀਂ ਰਹਿਣਾ। ਤੇ ਦਰਸ਼ਨ ਸਿੰਘ ਜਦੋਂ ਨਹੀਂ ਮੰਨਦਾ, ਉਹਦੀ ਕੁੱਟਮਾਰ ਕਰਦਾ ਗਾ, ਫਿਰ ਐਂਡ ਤੇ ਸਹਾਰਾ ਲੈਂਦੀ ਹੈਗੀ ਉਹ ਅਦਾਲਤ ਦਾ। ਅਦਾਲਤ ਜਾ ਕੇ ਸਾਰਾ ਕਲੇਸ਼ ਦੱਸਦੀ ਆਪਦੇ ਘਰ ਦਾ ਤੇ ਅਦਾਲਤ ਵੀ ਬਹੁਤ ਸਮਝਾਉਂਦੀ ਹੈ ਵੀ ਤੁਸੀਂ ਇਹ ਸਭ ਕੁਝ ਨਾ ਕਰੋ। ਤੇ ਪਰਮਜੀਤ ਕੌਰ ਪੰਮੀ ਇਹ ਇਲਜ਼ਾਮ ਲਾਉਂਦੀ ਹੈਗੀ ਦਰਸ਼ਨ ਸਿੰਘ ਤੇ ਵੀ ਇਹ ਨਸ਼ੇ ਪੱਤੇ ਕਰਦਾ ਗਾ ਤੇ ਇਹ ਬਾਹਰ ਇੱਕ ਜਨਾਨੀ ਰੱਖੀ ਬੈਠਾ ਗਾ। ਤੇ ਜਿਹੜਾ ਉੱਥੇ ਉੱਪਰ ਉਹ ਦੂਜਾ ਸੀਗਾ ਦਰਸ਼ਨ ਸਿੰਘ, ਉਹ ਪਰਮਜੀਤ ਕੌਰ ਪੰਮੀ ਤੇ ਇਲਜ਼ਾਮ ਲਾਉਂਦਾ ਸੀਗਾ ਵੀ ਜਿਹੜਾ ਇਹਦਾ ਬਾਹਰ ਕਿਸੇ ਨਾਲ ਚੱਕਰ ਚੱਲਦਾ ਗਾ, ਇੱਕ ਨਾਲ ਨਹੀਂ ਬਹੁਤ ਜਾਣਿਆਂ ਨਾਲ ਇਹਦਾ ਬਾਹਰ ਚੱਕਰ ਚੱਲਦਾ ਗਾ।
ਤਾਂ ਉਹਨਾਂ ਅਦਾਲਤ ਨੂੰ ਪਤਾ ਸੀਗਾ ਵੀ ਇਹ ਦੋਨੇ ਇਕੱਠੇ ਨਹੀਂ ਰਹਿ ਸਕਦੇ, ਤਾਂ ਕਰਕੇ ਦੋਨਾਂ ਨੇ ਤਲਾਕ ਲੈਣ ਦਾ ਫੈਸਲਾ ਲੈ ਲਿਆ ਸੀਗਾ। ਤੇ ਅਦਾਲਤ ਨੇ ਵੀ ਮਨਜ਼ੂਰ ਕਰਤਾ ਵੀ ਤੁਹਾਡੇ ਦੋਨਾਂ 'ਚ ਤਲਾਕ ਹੋ ਗਿਆ। ਜਿਹੜਾ ਹੁਣ ਬੱਚਾ ਹੈਗਾ ਸ਼ਿਵਮ ਸਿੰਘ, ਤੇ ਉਹ ਹੁਣ ਮਤਲਬ ਛੋਟਾ ਸੀਗਾ ਅਜੇ ਤੱਕ, ਤਾਂ ਕਰਕੇ ਉਹ ਜਿਹੜਾ ਬੱਚਾ ਸੀਗਾ ਉਹ ਪਰਮਜੀਤ ਕੌਰ ਉਰਫ ਪੰਮੀ ਦੇ ਕੋਲ ਚਲਿਆ ਗਿਆ। ਤੇ ਹੁਣ ਜਿਹੜਾ ਦਰਸ਼ਨ ਸਿੰਘ ਸੀਗਾ ਉਹ ਬਹੁਤ ਜਿੱਦੀ ਬੰਦਾ ਸੀਗਾ, ਉਹਨੂੰ ਇਹ ਸੀਗਾ ਜਿਹੜਾ ਉਹਦਾ ਬੱਚਾ ਉਹ ਉਹਦੇ ਤੋਂ ਦੂਰ ਨਾ ਹੋਵੇ। ਤੇ ਪਰ ਉਹਦੇ ਦਰਸ਼ਨ ਸਿੰਘ ਦੇ ਜਿਹੜੇ ਮਤਲਬ ਨਜ਼ਦੀਕੀ ਸੀ ਉਹ ਸਮਝਾਉਂਦੇ ਹੈਗੇ ਵੀ ਉਹ ਹਜੇ ਛੋਟਾ ਗਾ, ਤਾਂ ਕਰਕੇ ਉਹਨੂੰ ਉਹਦੀ ਮਾਂ ਕੋਲ ਜਾਣ ਦੇ ਸਹੀ ਹੈਗਾ, ਵੀ ਜਦੋਂ ਤੂੰ ਵੱਡਾ ਹੋਗਾ ਤੂੰ ਉਦੋਂ ਉਹਨੂੰ ਕੋਲ ਲੈ ਆਈ ਆਪਦੇ। ਚਲੋ ਦਰਸ਼ਨ ਸਿੰਘ ਮੰਨ ਗਿਆ। ਹੁਣ ਜਿਹੜੀ ਉੱਥੇ ਜਿਹੜੀ ਪਰਮਜੀਤ ਕੌਰ ਉਰਫ ਪੰਮੀ ਆ, ਆਪਦਾ ਸਮਾਨ ਚੱਕਦੀ ਹੈਗੀ ਤੇ ਬਾਬੇ ਦੀ ਬਾਬੇ ਦੀਪੇ ਦੇ ਜਿਹੜੇ ਉੱਥੇ ਮਤਲਬ ਡੇਰੇ 'ਚ ਉੱਥੇ ਜਾ ਕੇ ਵੱਸ ਜਾਂਦੀ ਹੈਗੀ। ਥੋੜਾ ਟਾਈਮ ਵਧੀਆ ਚੱਲਦਾ ਗਾ, ਬਾਬੇ ਦੀਪੇ ਨਾਲ ਉਹ ਵਿਆਹ ਵੀ ਕਰਾ ਲੈਂਦੀ ਹੈਗੀ ਤੇ ਸਾਲ ਡੇਢ ਸਾਲ ਬਾਅਦ ਫੇਰ ਉਹੀ ਕੰਮ ਹੋ ਗਿਆ। ਤੇ ਉਹਨੂੰ ਇੱਕ ਮਤਲਬ ਵੀ ਗੱਲ ਮਹਿਸੂਸ ਹੋਈ ਵੀ ਸਾਰਾ ਕੁਝ ਇੱਕ ਹਵਸ ਨਹੀਂ ਹੁੰਦੀ, ਸਾਰਾ ਕੁਝ ਇੱਕ ਸਰੀਰਕ ਸੰਬੰਧ ਨਹੀਂ ਹੁੰਦੀ, ਆਪਦੇ ਬੱਚੇ ਦਾ ਢਿੱਡ ਪਾਲਣ ਵਾਸਤੇ, ਆਪਦਾ ਖਰਚਾ ਤੋਰਨ ਵਾਸਤੇ ਪੈਸਾ ਚਾਹੀਦਾ ਗਾ। ਉਹ ਬਾਬੇ ਦੀਪੇ ਕੋਲ ਬਿਲਕੁਲ ਵੀ ਨਹੀਂ ਸੀਗਾ। ਤਾਂ ਕਰਕੇ ਫਿਰ ਉਹਨੇ ਸੋਚਿਆ ਵੀ ਉਹ ਹੋਰ ਬੰਦਿਆਂ ਨਾਲ ਰਿਲੇਸ਼ਨਸ਼ਿਪ ਬਣਾਵੇ। ਤੇ ਉਹਨੂੰ ਇੱਕ ਹੋਰ ਬੰਦਾ ਮਿਲਦਾ ਗਾ, ਜਿਹੜਾ ਉਹਨੂੰ ਬੰਦਾ ਮਿਲਦਾ ਗਾ ਜਸਵਿੰਦਰ ਸਿੰਘ, ਜਿਹੜਾ ਐਨ ਆਰ ਆਈ ਸੀਗਾ। ਤੇ ਉਹ ਉਹਦੇ 'ਚ ਮਤਲਬ ਵੀ ਆਪਦਾ ਜਾਲ ਪਾਉਂਦੀ ਹੈਗੀ ਤੇ ਉਹ ਜਸਵਿੰਦਰ ਸਿੰਘ ਉਹਦੇ ਜਾਲ 'ਚ ਫਸ ਜਾਂਦਾ ਗਾ। ਦੋਵੇਂ ਗੱਲਾਂ ਬਾਤਾਂ ਕਰਦੇ ਆ। ਗੱਲਾਂ ਬਾਤਾਂ ਕਰਨ ਤੋਂ ਬਾਅਦ ਦੋਵਾਂ ਨੂੰ ਇੱਕ ਦੂਜੇ ਨਾਲ ਬਹੁਤ ਪਿਆਰ ਹੋ ਜਾਂਦਾ ਗਾ, ਬਹੁਤ ਗੂੜਾ ਪਿਆਰ ਹੁੰਦਾ ਗਾ। ਤੇ ਪਿਆਰ ਹੋਣ ਤੋਂ ਬਾਅਦ ਦੋਨੇ ਰਿਲੇਸ਼ਨ ਬਣਾਉਂਦੇ ਹੈਗੇ, ਸਰੀਰਕ ਸੰਬੰਧ ਵੀ ਬਣਾਉਂਦੇ ਹੈਗੇ। ਤੇ ਫਿਰ ਐਂਡ ਤੇ ਜਿਹੜੀ ਉਹ ਪਰਮਜੀਤ ਕੌਰ ਉਰਫ ਪੰਮੀ ਹੈਗੀ, ਉਹ ਆਪਦਾ ਹੁਣ ਝੋਲਾ ਚੱਕਦੀ ਹੈਗੀ, ਆਪਦੀ ਮਾਂ ਦੇ ਘਰੇ ਰਹਿਣ ਲੱਗ ਜਾਂਦੀ ਹੈ। ਮਾਂ ਦੇ ਘਰ ਤੋਂ ਬਾਅਦ ਉਹ ਉਸ ਜਸਵਿੰਦਰ ਸਿੰਘ ਨਾਲ ਵਿਆਹ ਕਰਾ ਲੈਂਦੀ ਹੈਗੀ। ਉਹ ਹੁਣ ਦੁਬਈ ਰਹਿੰਦਾ ਸੀਗਾ ਜਸਵਿੰਦਰ ਸਿੰਘ, ਤੇ ਉਹ ਛੁੱਟੀਆਂ ਕੱਟਣ ਇੱਥੇ ਆਇਆ ਸੀਗਾ। ਵਿਆਹ ਕਰਾ ਕੇ ਉਹ ਮਤਲਬ ਆਪਦੀਆਂ ਛੁੱਟੀਆਂ ਕੱਟ ਕੇ ਵਾਪਸ ਹੁਣ ਜਾ ਰਿਹਾ ਸੀਗਾ। ਵਾਪਸ ਵੀ ਚਲਾ ਗਿਆ। ਉੱਥੋਂ ਜਿਹੜਾ ਸਾਰਾ ਪੈਸਾ ਸੀਗਾ ਉਹ ਪਰਮਜੀਤ ਕੌਰ ਪੰਮੀ ਨੂੰ ਭੇਜ ਦਿੰਦਾ ਸੀਗਾ ਖਰਚੇ ਵਾਸਤੇ। ਤੇ ਹੁਣ ਪਰਮਜੀਤ ਕੌਰ ਕੋਲ ਪੈਸਾ ਵੀ ਸੀਗਾ ਤੇ ਸਾਰਾ ਕੁਝ ਸੀਗਾ। ਉਹ ਮਤਲਬ ਵੀ ਆ ਬਹੁਤ ਜਿੱਥੇ ਉਹਦਾ ਦਿਲ ਕਰਦਾ ਸੀਗਾ ਉੱਥੇ ਪੈਸਾ ਉਡਾਉਂਦੀ ਸੀਗੀ, ਜੋ ਉਹਦਾ ਕੁਝ ਮਨ ਕਰਦਾ ਸੀਗਾ ਉਹ ਸਭ ਕੁਝ ਕਰਦੀ ਸੀਗੀ। ਪਰ ਹੁਣ ਉਹਨੂੰ ਮਤਲਬ ਇੱਕ ਕਮੀ ਹੋਰ ਮਹਿਸੂਸ ਹੋਣ ਲੱਗ ਗਈ, ਉਹ ਸੀਗੀ ਜਿਸਮ ਦੀ। ਹੁਣ ਉਹਨੂੰ ਜਿਸਮ ਦੀ ਆਦਤ ਪੈ ਪੈ ਚੁੱਕੀ ਸੀ, ਇਕੱਲੇ ਪੈਸੇ ਨਾਲ ਨਹੀਂ ਸਰਦਾ ਸੀਗਾ ਉਹਦਾ। ਤੇ ਹੁਣ ਉਹ ਗੱਲ ਸੋਚਦੀ ਹੈ ਕਿ ਵੀ ਨਾ ਉਹਦਾ ਘਰ ਵਾਲਾ ਗਾ ਤੇ ਵੀ ਨਾ ਉਹਦਾ ਆਸ਼ਿਕ ਆ ਕੋਈ। ਤੇ ਹੁਣ ਉਹ ਫੇਰ ਬਾਹਰ ਦੇਖਦੀ ਹੈ ਬੰਦੇ, ਬਾਹਰ ਹੋਰ ਬੰਦੇ ਦੇਖਦੀ ਹੈਗੀ ਤੇ ਬਾਹਰ ਮਤਲਬ ਨਿਰੇ ਹੀ ਬੰਦੇ ਉਹ ਫਸਾ ਲੈਂਦੀ ਹੈਗੀ। ਹਰ ਰੋਜ਼ ਨਵਾਂ ਬੰਦਾ ਉਹਨਾਂ ਦੇ ਘਰੇ ਆਉਂਦਾ। ਤੇ ਇਹ ਗੱਲ ਪਤਾ ਲੱਗ ਗਈ ਪਹਿਲੇ ਘਰ ਵਾਲੇ ਦਰਸ਼ਨ ਸਿੰਘ ਨੂੰ, ਤੇ ਉਹਨੂੰ ਫੋਨ ਕਰਕੇ ਵੀ ਬਹੁਤ ਸਮਝਾਇਆ ਉਹਨੇ ਵੀ ਤੂੰ ਇਹ ਕੰਮ ਛੱਡ ਦੇ, ਵੀ ਇਹ ਕੰਮ ਮਾੜਾ ਗਾ, ਵੀ ਮੈਨੂੰ ਉਲਾਂਭੇ ਦਿੰਦੇ ਆ ਲੋਕ ਵੀ ਤੇਰੀ ਜਿਹੜੀ ਘਰ ਵਾਲੀ ਹੈਗੀ ਉਹ ਨਿੱਤ ਨਵੇਂ ਆਸ਼ਿਕ ਨਾਲ ਫਿਰਦੀ ਹੁੰਦੀ ਹੈਗੀ। ਪਰ ਇੱਥੇ ਜਿਹੜੀ ਉਹ ਪਰਮਜੀਤ ਪੰਮੀ ਕਹਿੰਦੀ ਹੈਗੀ ਵੀ ਮੇਰੀ ਮਰਜ਼ੀ, ਮੇਰਾ ਤੇਰੇ ਨਾਲ ਤਲਾਕ ਹੋ ਚੁੱਕਿਆ ਹੈਗਾ, ਵੀ ਮੇਰਾ ਜੋ ਮਨ ਕਰਦਾ ਹੈਗਾ ਮੈਂ ਉਹ ਸਭ ਕੁਝ ਕਰੂੰਗੀ।
ਚਲੋ ਹੁਣ ਜ਼ਿੰਦਗੀ ਚੱਲਦੀ ਹੈ ਦੋਵਾਂ ਦੀ। ਤੇ ਥੋੜੇ ਸਮੇਂ ਬਾਅਦ ਤੇਰਾਂ ਫਰਵਰੀ ਦੋ ਹਜ਼ਾਰ ਅਠਾਰਾਂ ਦਾ ਦਿਨ ਆਉਂਦਾ ਗਾ, ਜਦੋਂ ਨਰਸਾਂ ਫਿਰਦੀਆਂ ਸੀਗੀਆਂ ਪੋਲੀਓ ਦੇਣ ਵਾਸਤੇ ਬੱਚਿਆਂ ਨੂੰ, ਤੇ ਉਹ ਪੋਲੀਓ ਦਿੰਦਿਆਂ ਦਿੰਦਿਆਂ ਅਰਬਨ ਸਟੇਟ ਕਲੋਨੀ ਹੈਗੀ, ਉੱਥੇ ਪਹੁੰਚ ਜਾਂਦੀਆਂ ਜਲੰਧਰ 'ਚ। ਤੇ ਉੱਥੇ ਪਹੁੰਚਦੀਆਂ ਤੇ ਉਹ ਦੇਖਦੀਆਂ ਬੱਚਾ ਰੋ ਰਿਹਾ ਸੀਗਾ ਇੱਕ ਰੂਮ 'ਚ। ਤੇ ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਦੀਆਂ ਤੇ ਸਾਹਮਣੇ ਜਿਹੜੀ ਬੱਚੇ ਦੀ ਮਾਂ ਸੀਗੀ, ਉਹ ਬੈੱਡ ਤੇ ਮਰੀ ਪਈ ਸੀਗੀ। ਹੁਣ ਸੋਚੋ ਇਹ ਮਾਂ ਕੌਣ ਸੀਗੀ? ਉਹ ਮਾਂ ਉਹੀ ਸੀਗੀ ਪਰਮਜੀਤ ਕੌਰ ਉਰਫ ਪੰਮੀ। ਹੁਣ ਇਹ ਦੇਖ ਕੇ ਨਰਸਾਂ ਦੇ ਹੋਸ਼ ਉੱਡ ਗਏ। ਤੇ ਪਹਿਲਾਂ ਤਾਂ ਉਹਨਾਂ ਨੇ ਬੱਚਾ ਚੱਕਿਆ, ਬੱਚਾ ਚੱਕਣ ਤੋਂ ਬਾਅਦ ਸਿੱਧਾ ਕੀਤਾ ਪੁਲਿਸ ਨੂੰ ਫੋਨ। ਪੁਲਿਸ ਆਉਂਦੀ ਹੈਗੀ, ਉਧਰ ਪਰਮਜੀਤ ਕੌਰ ਪੰਮੀ ਦੇ ਘਰਦਿਆਂ ਨੂੰ ਸੱਦਿਆ ਜਾਂਦਾ ਹੈਗਾ ਤੇ ਹੋਰ ਜਿਹੜੇ ਰਿਸ਼ਤੇਦਾਰ ਸੀ ਸਾਰਿਆਂ ਨੂੰ ਬੁਲਾ ਲਿੱਤਾ ਜਾਂਦਾ ਹੈਗਾ। ਫਿਰ ਪੁਲਿਸ ਸਵਾਲ ਜਵਾਬ ਕਰਦੀ ਹੈ ਵੀ ਤੁਹਾਨੂੰ ਕਿਸੇ ਤੇ ਸ਼ੱਕ ਆ? ਤੇ ਫਿਰ ਇੱਥੇ ਜਿਹੜਾ ਮਤਲਬ ਵੀ ਪਰਮਜੀਤ ਕੌਰ ਪੰਮੀ ਦਾ ਜਿਹੜਾ ਪਿਓ ਸੀਗਾ ਸਿੰਧੀ ਸਿੰਘ, ਉਹ ਕਹਿੰਦਾ ਗਾ ਵੀ ਸਾਨੂੰ ਸਿੱਧਾ ਸ਼ੱਕ ਹੈਗਾ ਉਹਦੇ ਪਹਿਲੇ ਘਰ ਵਾਲੇ ਦਰਸ਼ਨ ਸਿੰਘ ਤੇ, ਕਿਉਂਕਿ ਉਹ ਆਪਦਾ ਬੱਚਾ ਚਾਹੁੰਦਾ ਸੀਗਾ ਵੀ ਉਹਨੂੰ ਇਹ ਸੀਗਾ ਜਿਹੜਾ ਬੱਚਾ ਹੈਗਾ ਸ਼ਿਵਮ ਸਿੰਘ ਉਹ ਉਹਦੇ ਕੋਲ ਰਵੇ, ਤੇ ਤਾਂ ਕਰਕੇ ਵੀ ਮੈਨੂੰ ਲੱਗਦਾ ਗਾ ਉਹ ਬੱਚਾ ਲੈਣ ਆਇਆ ਹੋਊਗਾ ਗਾ ਤੇ ਇਹਨੇ ਬੱਚਾ ਦਿੱਤਾ ਨਹੀਂ ਹੋਣਾ, ਤਾਂ ਕਰਕੇ ਦੋਨਾਂ 'ਚ ਲੜਾਈ ਹੋ ਗਈ ਵੀ ਤੇ ਮਾਰ ਕੇ ਇਸਨੂੰ ਭੱਜ ਗਿਆ। ਤੇ ਹੁਣ ਸਿੱਧਾ ਫੋਨ ਚੱਕਦੀ ਹੈਗੀ ਪੁਲਿਸ, ਦਰਸ਼ਨ ਸਿੰਘ ਨੂੰ ਚੱਕ ਕੇ ਸਵਾਲ ਜਵਾਬ ਕਰਦੀ ਹੈਗੀ। ਸਵਾਲ ਜਵਾਬ ਕਰਨ ਤੋਂ ਪਹਿਲਾਂ ਹੀ ਦਰਸ਼ਨ ਸਿੰਘ ਆਪਦਾ ਜਿਹੜਾ ਗੁਨਾਹ ਕਬੂਲ ਲੈਂਦਾ ਗਾ। ਉਹ ਕਹਿੰਦਾ ਹਾਂ ਵੀ ਮੈਂ ਹੀ ਮਾਰਿਆ ਪਰਮਜੀਤ ਕੌਰ ਪੰਮੀ ਨੂੰ। ਪੁਲਿਸ ਜਦੋਂ ਕਾਰਨ ਪੁੱਛਦੀ ਹੈਗੀ, ਉਹ ਕਾਰਨ ਇਹ ਦੱਸਦਾ ਹੈਗਾ, ਕਹਿੰਦਾ ਪਹਿਲਾਂ ਤਾਂ ਮੈਨੂੰ ਇਹ ਸੀਗਾ ਜਿਹੜਾ ਬੱਚਾ ਸੀਗਾ ਉਹ ਮੇਰੇ ਕੋਲ ਰਵੇ, ਤਾਂ ਕਰਕੇ ਕਹਿੰਦਾ ਮੈਂ ਤੇਰਾਂ ਫਰਵਰੀ ਤੇਈ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਇਹਦੇ ਘਰੇ ਗਿਆ ਤੇ ਉੱਥੇ ਇੱਕ ਮੈਨੂੰ ਲੋਕ ਫੋਨ ਵਾਰ ਫੋਨ ਕਰਕੇ ਵਾਰ-ਵਾਰ ਇਹ ਗੱਲ ਕਹਿ ਰਹੇ ਸੀਗੇ ਵੀ ਜਿਹੜੀ ਤੇਰੀ ਘਰ ਵਾਲੀ ਹੈਗੀ ਵੀ ਉਹ ਨਿੱਤ ਨਵੇਂ ਆਸ਼ਕਾਂ ਨਾਲ ਫਿਰਦੀ ਹੈਗੀ, ਕਦੇ ਅੱਜ ਘਰੇ ਬੁਲਾਉਂਦੀ ਆਸ਼ਕਾਂ ਨੂੰ, ਕਦੇ ਹੋਟਲ ਹੋਟਲਾਂ 'ਚ ਜਾਂਦੀ ਹੈਗੀ। ਵੀ ਹੁਣ ਜਿਹੜੀ ਮੇਰੀ ਬੇਇੱਜ਼ਤੀ ਬਹੁਤ ਹੋ ਰਹੀ ਸੀਗੀ, ਮੈਂ ਉਹਨੂੰ ਸਮਝਾਇਆ ਵੀ ਬਹੁਤ ਆ, ਪਰ ਇਹ ਨਹੀਂ ਟਲੀ, ਇਹ ਨਹੀਂ ਸਮਝੀ, ਤਾਂ ਕਰਕੇ ਮੈਨੂੰ ਐਂਡ ਤੇ ਇਹ ਫੈਸਲਾ ਲੈਣਾ ਪਿਆ ਵੀ ਮੈਂ ਤਾਂ ਕਰਕੇ ਆਪਦੀ ਘਰ ਵਾਲੀ ਨੂੰ ਮਾਰਤਾ। ਤੇ ਕਹਿੰਦਾ ਮੈਨੂੰ ਇੱਕ ਇਹ ਸੀਗਾ ਜਿਹੜਾ ਬੱਚਾ ਸੀਗਾ ਉਹ ਮੇਰਾ ਗਾ। ਹੁਣ ਕਹਿੰਦਾ ਵੀ ਮੈਨੂੰ ਕਿਸੇ ਨੇ ਇਹ ਦੱਸਤਾ ਸੀਗਾ ਉਹ ਜਿਹੜਾ ਬੱਚਾ ਸੀਗਾ ਉਹ ਸੀਗਾ ਬਾਬੇ ਦੀਪੇ ਦਾ, ਤਾਂ ਕਰਕੇ ਜਿਹੜਾ ਮੈਂ ਬੱਚਾ ਉਹ ਲੈ ਕੇ ਨਹੀਂ ਗਿਆ ਮਾਰਨ ਤੋਂ ਬਾਅਦ, ਤਾਂ ਕਰਕੇ ਉਹ ਬੱਚਾ ਜਿਹੜਾ ਸੀਗਾ ਉੱਥੇ ਰੋ ਰਿਹਾ ਸੀਗਾ ਤੇ ਕਹਿੰਦਾ ਮੈਂ ਤਾਂ ਕਰਕੇ ਉਹ ਬੱਚਾ ਲੈ ਕੇ ਨਹੀਂ ਗਿਆ ਤੇ ਮੈਨੂੰ ਪਤਾ ਲੱਗ ਗਿਆ ਸੀਗਾ ਜਿਹੜਾ ਬੱਚਾ ਮੇਰਾ ਨਹੀਂ ਹੈ, ਬਾਬੇ ਦੀਪੇ ਦਾ ਗਾ। ਫਿਰ ਮੈਂ ਸੋਚਿਆ ਵੀ ਮੈਂ ਇਹਨੂੰ ਇਕੱਲਾ ਮਾਰ ਕੇ ਇੱਥੋਂ ਭੱਜ ਜਾ। ਹੁਣ ਦੇਖੋ ਤੁਸੀਂ ਇੱਕ ਹਵਸ 'ਚ ਅੰਨੀ ਹੋਈ ਔਰਤ ਦਾ ਅੰਤ ਕਿਵੇਂ ਹੋਇਆ ਗਾ, ਕਿੱਦਾਂ ਅੰਤ ਹੋਇਆ ਉਸ ਔਰਤ ਦਾ। ਪਹਿਲਾਂ ਤਾਂ ਉਹਨੇ ਆਪਦੇ ਘਰ ਵਾਲੇ ਦਾ ਨਾਲ ਧੋਖਾ ਕੀਤਾ, ਫਿਰ ਉਹਨੇ ਬਾਬੇ ਦੀਪੇ ਨਾਲ ਧੋਖਾ ਕੀਤਾ, ਜਿਹੜਾ ਮਤਲਬ ਵੀ ਹੋਰ ਕਿੰਨੇ ਜਨਾਨੀਆਂ ਨੂੰ ਫਸਾਉਂਦਾ ਸੀਗਾ। ਤੇ ਫਿਰ ਉਹਨੇ ਉਸ ਤੋਂ ਬਾਅਦ ਕੀਤਾ ਧੋਖਾ ਜਸਵਿੰਦਰ ਸਿੰਘ ਨਾਲ, ਜਿਹੜਾ ਬਾਹਰ ਬੈਠਾ ਉਹਨੂੰ ਪੈਸੇ ਭੇਜਦਾ ਸੀ, ਉਹਦੇ ਲਈ ਕਮਾਉਂਦਾ ਸੀਗਾ। ਤੇ ਉਹਨੇ ਇਹ ਵੀ ਕਬੂਲ ਕਰ ਲਿਆ ਸੀਗਾ ਜਿਹੜਾ ਨਿੱਕਾ ਬੱਚਾ ਵਾ ਸ਼ਿਵਮ, ਉਹ ਤੇਰੇ ਨਾਲ ਰਹਿ ਲੂਗਾ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਉਹਨੇ ਫਿਰ ਵੀ ਜਸਵਿੰਦਰ ਸਿੰਘ ਨਾਲ ਧੋਖਾ ਕੀਤਾ ਤੇ ਧੋਖੇ ਦਾ ਅੰਤ ਮਿਲਿਆ ਉਹਨੂੰ ਮੌਤ।
ਮੈਂ ਤੁਹਾਨੂੰ ਵਾਰ-ਵਾਰ ਸਮਝਾਉਣਾ ਹੁੰਦਾ, ਇਸ ਜਿਹੇ ਕੰਮਾਂ ਦਾ ਨਤੀਜਾ ਮੌਤ ਹੁੰਦੀ ਹੈ ਜਾਂ ਜੇਲ੍ਹ ਹੁੰਦੀ ਹੈਗੀ। ਧੰਨਵਾਦ, ਸਟੋਰੀ ਪੂਰੀ ਸੁਣਨ ਲਈ, ਤੇ ਜੇ ਸਟੋਰੀ 'ਚ ਕੋਈ ਕਮੀ ਪੇਸ਼ੀ ਲੱਗੀ, ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਮੈਂ ਹੱਥ ਜੋੜ ਕੇ ਕਹਿੰਦਾ, ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਆ ਕਰੋ। ਇੱਕ ਇੱਕ ਮਤਲਬ ਸਬਸਕ੍ਰਾਈਬ ਮੇਰੇ ਲਈ ਬਹੁਤ ਮੋਟੀਵੇਸ਼ਨ ਦਾ ਕੰਮ ਕਰਦਾ ਗਾ। ਆਪਦੇ ਬੱਚਿਆਂ ਦਾ ਧਿਆਨ ਰੱਖੋ, ਖੁਦ ਆਪਦਾ ਧਿਆਨ ਰੱਖੋ ਤੇ ਆਪਦੇ ਆਲੇ ਦੁਆਲੇ ਦਾ ਧਿਆਨ ਰੱਖੋ। ਮਿਲਦੇ ਹਾਂ ਅਗਲੀ ਸਟੋਰੀ 'ਚ, ਧੰਨਵਾਦ।